Holi ਰੰਗਾਂ ਦਾ ਤਿਉਹਾਰ ਹੈ, ਪਰ ਸਿੱਖ ਹੋਲਾ ਮਹੱਲਾ ਮਨਾਉਂਦੇ ਹਨ, ਜੋ ਕਿ ਯੋਧੇਪਣ ਅਤੇ ਵੀਰਤਾ ਦੀ ਨਿਸ਼ਾਨੀ ਹੈ। ਤੇ ਇਹ ਸਤਾਰਾਂ ਸੌ ਇੱਕ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਸੀ ਤਾਂ ਕਿ ਸਿੱਖ ਯੁੱਧ ਕਲਾ ਦੇ ਵਿੱਚ ਨਿਖਰ ਸਕਣ। ਹੋਲੇ ਮਹੱਲੇ ਦੇ ਬਾਰੇ ਕੁਝ ਖਾਸ ਗੱਲਾਂ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ, ਤਾਂ ਕਰਕੇ ਇਸ ਵੀਡੀਓ the and ਤੱਕ ਬਣੇ ਰਹੋ। ਮਹੱਲਾ ਸ਼ਬਦ ਫਾਰਸੀ ਤੋਂ ਆਇਆ ਹੈ, ਜਿਸ ਦਾ ਅਰਥ ਲੜਾਈ ਦੀ ਕਸਰਤ ਜਾਂ ਜਥੇਬੰਦੀ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਤਾਰਾਂ ਸੌ ਇੱਕ ਦੇ ਵਿੱਚ ਸਿੱਖਾਂ ਨੂੰ ਯੁੱਧ ਕਲਾਵਾਂ ਦੀ ਤਿਆਰੀ ਦੇ ਲਈ ਇਹ ਤਿਉਹਾਰ ਸ਼ੁਰੂ ਕੀਤਾ ਸੀ। Holi ਇੱਕ ਦਿਨ ਦੀ ਹੁੰਦੀ ਹੈ, ਪਰ ਹੋਲਾ ਮਹੱਲਾ ਤਿੰਨ ਦਿਨ ਤੱਕ ਚੱਲਦਾ ਹੈ। ਇੱਥੇ ਘੋੜ ਸਵਾਰੀ, ਗੱਤਕਾ, ਨਗਾਰੇ ਤੇ ਕਵਿਤਾਵਾਂ ਹੁੰਦੇ ਹਨ। Nihang singh ਵੱਡੀਆਂ ਦਸਤਾਰਾਂ, ਬਾਣੇ ਤੇ ਸ਼ਸਤਰ ਪਾ ਕੇ ਯੁੱਧ ਕਲਾਵਾਂ ਦਿਖਾਉਂਦੇ ਹਨ। ਇਹ ਖਾਲਸੇ ਦੀ ਬਹਾਦਰੀ ਨੂੰ ਦਰਸਾਉਂਦਾ ਹੈ। Anandpur sahib ਦੇ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਲੰਗਰ ਲੱਗਦੇ ਹਨ ਤੇ ਵਿਸ਼ੇਸ਼ ਭੋਜਨ ਵੀ ਬਣਦਾ, ਜਿਵੇਂ ਕਿ ਸੁੱਖਾ। ਇਹ ਨਿਹੰਗ ਸਿੰਘਾਂ ਲਈ ਬਣਦਾ, ਜੋ ਕਿ ਉਹਨਾਂ ਦੀ ਊਰਜਾ ਵਧਾਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਹ ਤਿਉਹਾਰ ਸਿਰਫ ਮਨੋਰੰਜਨ ਦੇ ਲਈ ਨਹੀਂ, ਬਲਕਿ ਸਿੱਖਾਂ ਨੂੰ ਜੰਗ ਲਈ ਤਿਆਰ ਕਰਨ ਲਈ ਵੀ ਸ਼ੁਰੂ ਕੀਤਾ ਸੀ ਤੇ ਇੱਥੇ ਕੀਤੀਆਂ ਗਈਆਂ ਕਸਰਤਾਂ ਹਕੀਕੀ ਜੰਗਾਂ ਦੇ ਵਿੱਚ ਵਰਤੀਆਂ ਜਾਂਦੀ। Nihang singh ਬਿਨਾਂ ਕੁਰਸੀ ਦੇ ਘੋੜਿਆਂ ਤੇ ਸਵਾਰ ਹੋ ਕੇ ਅਜਿਹੇ ਜ਼ਬਰਦਸਤ ਸਟੰਟ ਦਿਖਾਉਂਦੇ ਹਨ, ਜੋ ਕਿ ਲੋਕਾਂ ਦਾ ਹੌਸਲਾ ਵਧਾਉਂਦਾ ਹੈ। ਜਿੱਥੇ Holi ਦੇ ਵਿੱਚ ਗੁਲਾਲ ਉੱਡਦੀ ਹੈ, ਉੱਥੇ ਹੋਲੇ ਮਹੱਲੇ ਦੇ ਵਿੱਚ ਤਲਵਾਰਾਂ ਦੀ ਚਮਕ ਤੇ ਗੱਤਕੇ ਦੀ ਝਲਕ ਦਿਖਦੀ ਹੈ। ਇਹ ਸਿੱਖਾਂ ਦੀ ਬਹਾਦਰੀ ਤੇ ਜੋਸ਼ ਨੂੰ ਦਰਸਾਉਂਦੀ ਹੈ। ਇਹ ਸਿੱਖਾਂ ਦੀ ਯਾਦਗਾਰੀ ਤੇ ਵਿਰਾਸਤੀ ਤਰਕੀਬ ਹੈ, ਜੋ ਕਿ ਅੱਜ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਯੋਧਾ ਮੇਲਾ ਬਣ ਚੁੱਕੀ ਹੈ। ਹੋਲਾ ਮਹੱਲਾ ਸਾਨੂੰ ਦੱਸਦਾ ਹੈ ਕਿ ਸਿੱਖ ਕੇਵਲ ਧਾਰਮਿਕ ਹੀ ਨਹੀਂ, ਬਲਕਿ ਯੋਧਾ ਕੌਮ ਵੀ ਹਨ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਅਤੇ ਇਸ ਵੀਡੀਓ ਦੇ ਵਿੱਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ, ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲੋ ਅਤੇ ਪਲੀਜ਼ ਮੇਰੇ ਚੈਨਲ ਨੂੰ subscribe ਕਰਕੇ ਮੈਨੂੰ ਸਪੋਰਟ ਕਰੋ ਤਾਂ ਕਿ ਤੁਹਾਨੂੰ ਮੇਰੀ ਹਰ ਇੱਕ ਵੀਡੀਓਜ਼ ਸਮੇਂ-ਸਮੇਂ ਤੇ ਮਿਲਦੀਆਂ ਰਹਿਣ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।